ਗੁੱਡ ਮਾਰਨਿੰਗ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਤੋਂ ਸਵਾਗਤ ਤੁਹਾਡਾ ਇੱਕ ਨਵੇਂ ਬਲੌਗ ਵਿੱਚ। ਗਾਇਸ, ਆਪਾਂ ਹੋ ਗਏ ਬ੍ਰੇਕਫਾਸਟ ਕਰਕੇ ਫ੍ਰੀ ਤੇ ਜਾਨੂ ਲੱਗੇ ਹੋਏ ਨੇ ਫੋਨ ਵਿੱਚ। ਤੇ ਮਨ ਦੇ ਦੇਖੋ ਬਚਪਨ ਦੇ ਅੱਜ ਕਿੰਨਾ ਉਹ ਕੱਢਿਆ ਨਾ ਖਿਲੌਣੇ। ਗਾਇਸ, ਤੁਹਾਨੂੰ ਦਿਖਾਨੀ ਆ, ਦੇਖੋ।
ਹਾਂਜੀ ਗਾਇਸ, ਮਨ ਜਾਨੂ ਕਰ ਰਹੇ ਨੇ ਐਕਸਰਸਾਈਜ਼, ਮੈਂ ਚੱਲੀ ਹਾਂ ਰਸੋਈ ਦੇ ਵਿੱਚ।
ਮਨ ਦੇ ਬਚਪਨ ਦੇ ਖਿਲੌਣੇ ਮੈਂ ਕਿਹਾ ਚਲੋ ਕਿਸੇ ਨੂੰ ਦੇ ਦਿੰਨੇ, ਬੱਚਿਆਂ ਨੂੰ ਖੇਡ ਲੈਣਗੇ। ਇੱਕ ਬਾਹਰ ਰੱਖੇ ਲਿਫਾਫਾ, ਇੱਕ ਆਹ ਸੀ। ਸਾਰੇ ਪਾਉਂਦਾ ਪਿਆ ਹੈ ਆਪਣੇ ਆਪ ਹੀ।
ਆਖਰੀ ਸਾਰੇ ਬੰਦ ਪਏ ਨਾ।
ਸੁੱਟਣੇ ਤੇ ਪੈਣੇ ਆ, ਹੁਣ ਨਹੀਂ ਰੱਖਣੇ ਭਰਾਵਾ। ਓਏ ਸੁੱਟ ਭਰਾ। ਹਾਂ, ਜਾਨੂ ਉਹ ਬੈਠੇ, ਜਾ ਬੈਠੇ ਜਾਨੂ। ਜਾਨੂ ਬੁਲਾ, ਗੁੱਡ ਮਾਰਨਿੰਗ ਕਰ ਗਾਇਸ ਨੂੰ।
ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਗੁਰੂ ਜੀ। ਹੋਰ ਸੁਣਾਓ, ਕਿੱਦਾਂ ਹਾਲ ਚਾਲ, ਸਾਰੇ ਠੀਕ ਹੋ?
ਅੱਜ ਆ ਜਾਨੂ ਦੀ ਛੁੱਟੀ ਤੇ ਘਰ ਬਣਾ ਰਹੇ, ਰੈਸਟ ਕਰ ਰਹੇ ਨੇ ਆਪਾਂ। ਗਾਇਜ਼, ਆ ਲੈ ਕੇ ਆਏ ਦੀਵਾਲੀ ਤੇ ਚੱਦਰ, ਕਲਰ ਸੋਹਣਾ ਹੈ ਨਾ ਇਹ ਵਾਲਾ। ਤੇ ਬਸ ਹੁਣ ਮੈਂ ਮਨ ਨਾਲ ਹੈਲਪ ਕਰਾਂਦਾ ਗਾਇਸ, ਫਿਰ ਕੱਪੜੇ ਧੋਣੀ ਆ।
ਹਾਂਜੀ ਗਾਇਸ, ਬਾਬਾ ਨਾਨਕ ਜੀ ਦਾ ਬਰਥਡੇ ਆ ਰਿਹਾ ਤੇ ਮਨ ਕਹਿੰਦਾ, ਮੰਮਾ ਮੈਂ ਪੇਂਟਿੰਗ ਪਹਿਲਾਂ ਹੀ ਬਣਾ ਦਾਂ। ਤੇ ਮੈਂ ਕਿਹਾ ਚਲ ਠੀਕ ਹੈ ਪੁੱਤਰ ਜੀ। ਤੇ ਤੁਸੀਂ ਦੱਸਣਾ ਸਾਰੇ ਜਣੇ ਪੇਂਟਿੰਗ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਕਰਨਾ ਮਨ ਲਈ।
ਆਪਾਂ ਪੀ ਰਹੇ ਸ਼ਾਮ ਦੀ ਚਾय। ਮਨ ਉਹ ਸੀ ਖੇਡਦਾ ਫਿਰਦਾ। ਦੁੱਧ ਕਰਤਾ ਆਪਾਂ ਨੇ ਗਰਮ। ਗਾਇਜ਼, ਆਪਾਂ ਲੈ ਕੇ ਆਏ ਸੀ ਧਨਤੇਰਸ ਤੇ।
ਚੱਲ ਬਾਹਰ ਉੱਠ ਗਿਆ ਬੇਟਾ।
ਗਾਇਸ, ਚਾय ਪੀ ਲੋ। ਮੈਂ ਵੀ ਹੁਣੀ ਰੋਟੀ ਰੂਟੀ ਖਾ ਕੇ ਵਿਹਲੀ ਹੋਈ ਆ। ਚਾਹ ਪੀ ਕੇ ਫੇਰ ਜਾਣੇ ਕਿਤੇ।
ਹਾਂਜੀ ਗਾਇਸ, ਪਾਪਾ ਚੁੱਕੇ ਨੇ ਤਿਆਰ। ਮੈਂ ਵੀ ਤੁਹਾਨੂੰ ਦਿਖਾਣਾ ਆਪਣਾ ਰੂਪ।
ਇਹ ਮਨ ਦੀ ਟੌਰ ਦੇਖੋ। ਕਹਾਂ ਮਨ?
ਰੱਖਦਾ ਹੈ ਗੱਭਰੂ ਪੰਜਾਬ ਦਾ।
ਚੱਲ ਚੱਲੀਏ, ਚਲੋ।
ਮੈਨੂੰ ਇਹ ਗਾਣਾ ਵਧੀਆ ਲੱਗਦਾ।
ਦੁੱਧ ਫਿਰ ਹੁੰਦਾ ਰਹੂਗਾ ਠੰਡਾ।
ਪਾਪਾ ਦੇਖੋ।
ਚਲਦੇ ਆ। ਗਾਇਸ, ਆ ਦੇਖੋ, ਠੰਡ ਹੈ ਥੋੜੀ, ਸਟੋਲ ਲੈ ਲਈ ਆਪਾਂ ਨੇ। ਤੇ ਥੋੜੇ ਖੁਰਚਲੇ ਜਿਹੇ ਹੱਥ ਦਿਖ ਰਹੇ ਨੇ ਮੇਰੇ, ਆ ਦੇਖੋ ਫਟੇ ਫਟੇ ਜਿਹੇ, ਸਰਦੀਆਂ ਵਿੱਚ ਏਦਾਂ ਹੋ ਜਾਂਦੇ ਆ। ਤੇ ਆ ਦੇਖੋ, ਆ ਕੱਲ ਮੈਂ ਜਲ ਗਈ ਸੀ, ਮਨ ਦੀ ਨਜ਼ਰ ਤਾਰ ਰਹੀ ਸੀ, ਤੇ ਆ ਦੇਖੋ ਕਿੱਦਾਂ ਹੋ ਗਿਆ।
ਚਲੋ ਚੰਗਾ ਹੈ ਨਾ, ਮੈਂ ਇੱਧਰੋਂ ਲੈ ਆਇਆ। ਛਠ ਪੂਜਾ ਦਾ, ਛਠ ਪੂਜਾ ਦਾ ਤਿਉਹਾਰ ਦਾ।
ਇਹਨਾਂ ਦਾ ਤਿਉਹਾਰ ਹੁੰਦਾ ਵਾ।
ਜਿੰਨੇ ਆਪਣਾ ਹੁੰਦਾ, ਇਹਨਾਂ ਦਾ ਵੀ ਏਦਾਂ ਹੀ ਹੁੰਦਾ ਵਾ। ਜਿਵੇਂ ਕਰਵਾ ਚੌਥ ਨਹੀਂ ਹੁੰਦਾ, ਇਸ ਤਰ੍ਹਾਂ ਹੁੰਦਾ ਇਹਨਾਂ ਦਾ ਨਾ। ਆਹ ਇਹ ਕਿੱਡਾ ਵਧੀਆ ਲੱਗਦਾ ਪਿਆ ਨਾ ਸਾਰੇ ਕੋਈ।
ਕਿੰਨੇ ਦੀ ਆ ਡੇਅਰੀ ਮਿਲਕ?
36 ਆਫ ਹੈ।
ਗਾਇਸ, ਆ ਦੇਖੋ, ਪਾਪਾ ਇੱਧਰ ਹੈਗੇ ਨੇ ਕੋਲਡ ਡਰਿੰਕ ਵਾਲੇ ਸੈਕਸ਼ਨ 'ਚ, ਮੰਮਾ ਉਹ ਸੀ। ਗਾਇਸ, ਇੱਧਰ ਵੀ ਦੇਖੋ, ਕੋਲਡ ਡਰਿੰਕਾਂ ਲੱਗੀ ਹੋਈਆਂ ਨੇ। ਇੱਧਰ ਗਾਇਸ ਦੇਖੋ, ਆਈਸਕ੍ਰੀਮ।
ਤੇਰਾ ਮਹਿੰਗਾ ਲਾਇਆ। ਜਾਨੂ ਪਾ ਰਹੇ ਨੇ ਰਾਸ਼ਨ, ਲੈ ਲਿਆ ਰਾਸ਼ਨ ਆਪਾਂ ਨੇ ਗਾਇਸ। ਆ ਲੱਗੇ ਤੇ ਉਹ ਦੇ ਸ਼ਰਾਰਤੀ ਘੋੜਾ ਕਿੱਥੇ ਫਿਰਦਾ ਪਿਆ, ਦੇਖ ਲੈ, ਉਹ ਦੇ।
ਹਾਂਜੀ ਗਾਇਜ਼, ਆਪਾਂ ਆ ਗਏ ਸੀ ਸ਼ਾਪਿੰਗ ਕਰਕੇ, ਥੋੜ੍ਹੀ ਬਹੁਤ ਸ਼ਾਪਿੰਗ ਕਰਨੀ ਸੀ, ਰਾਸ਼ਨ ਖਤਮ ਹੋਇਆ ਸੀ, ਉਹ ਲਿਆਏ ਆਪਾਂ। ਚਲੋ ਫਿਰ ਮਿਲਦੇ ਆ ਨੈਕਸਟ ਵਲੌਗ ਵਿੱਚ। Bye bye YouTube family.